ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ ਇੱਥੇ ਚੁਣਾਵ ਰੈਲੀ ਕਰ ਰਹੇ ਗੁਰਦਾਸਪੁਰ ਤੋਂ। ਦਿਨੇਸ਼ ਬੱਬੂ ਗੁਰਦਾਸਪੁਰ ਤੋਂ ਲੋਕ ਸਭਾ ਚੁਣਾਵ ਲੜ ਰਹੇ, ਉਹਨਾਂ ਦੇ ਹੱਕ ਵਿੱਚ ਚੁਣਾਵ ਪ੍ਰਚਾਰ ਕਰਨ ਵਾਸਤੇ ਨਰਿੰਦਰ ਮੋਦੀ ਜੀ ਇੱਥੋਂ ਬਾਅਦ ਦੁਪਹਿਰ ਗੁਰਦਾਸਪੁਰ ਵਿੱਚ ਚੁਣਾਵ ਰੈਲੀ ਕਰਨਗੇ। ਤੇ ਇਸ ਰੈਲੀ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਉਹ ਦੇਖੋ, ਰੈਲੀ ਸਥਾਨ ਤੇ ਜਿਹੜੇ ਪੋਸਟਰ ਵਗੈਰਾ ਸਾਰੇ ਲਾਏ ਜਾ ਰਹੇ ਨੇ। ਆਪ ਤੁਸੀਂ ਦੇਖ ਸਕਦੇ ਵੀ ਨਰਿੰਦਰ ਮੋਦੀ ਉਹਨਾਂ ਦੇ ਪੋਸਟਰ, ਜੇਪੀ ਨੱਡਾ ਉਹਨਾਂ ਦੇ ਔਰ ਜਿਹੜੇ ਕੈਂਡੀਡੇਟ ਉਹਨਾਂ ਦੇ ਇੱਥੇ ਪੋਸਟਰ ਵਗੈਰਾ ਲਾਏ ਜਾ ਰਹੇ ਔਰ ਵੱਡੀ ਗਿਣਤੀ ਜਿਹੜੀ ਇੱਥੇ ਚੇਅਰਾਂ ਵਗੈਰਾ ਇੱਥੇ ਲਾ ਕੇ, ਪੋਸਟਰ ਲਾ ਕੇ ਤਿਆਰੀ ਕੀਤੀ ਜਾ ਰਹੀਆਂ ਨੇ। ਔਰ ਜਿਹੜੀ ਰੈਲੀ ਆ ਕੱਲ ਬਾਅਦ ਦੁਪਹਿਰ ਗੁਰਦਾਸਪੁਰ ਇੱਥੇ ਰੈਲੀ ਹੋਗੀ, ਕਿਉਂਕਿ ਪਹਿਲਾਂ ਕੱਲ ਜਲੰਧਰ ਵਿੱਚ ਰੈਲੀ ਆ ਨਰਿੰਦਰ ਮੋਦੀ ਉਹਨਾਂ ਦੀ, ਉਸ ਤੋਂ ਬਾਅਦ ਗੁਰਦਾਸਪੁਰ ਚ ਆ। ਔਰ ਤੁਸੀਂ ਦੇਖ ਸਕਦੇ ਵੀ ਰੈਲੀ ਦੀ ਤਿਆਰੀਆਂ ਵਾਸਤੇ ਜਿਹੜਾ ਪ੍ਰਬੰਧ ਪੂਰੇ ਕੀਤੇ ਜਾ ਰਹੇ ਆ ਔਰ ਤੁਸੀਂ ਦੇਖ ਸਕਦੇ ਵੀ ਚੇਅਰਾਂ ਵਗੈਰਾ ਲਾਈਆਂ ਜਾ ਰਹੀਆਂ ਨੇ ਔਰ ਉਸ ਤੋਂ ਇਲਾਵਾ ਜਿਹੜੀ ਲੋਕਾਂ ਦੇ ਬੈਠਣ ਵਾਸਤੇ ਚੇਅਰਾਂ ਲਾਈਆਂ ਜਾ ਰਹੀਆਂ ਔਰ ਦੋ ਲੱਗ ਰਿਹਾ ਜੋ ਬੀਜੇਪੀ ਕਾਰਜਕਰਤਾ, ਬੀਜੇਪੀ ਵਰਕਰਾਂ, ਲੀਡਰਾਂ ਦਾ ਕਹਿਣਾ ਵੀ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਇੱਥੇ ਲੱਖਾਂ ਦੀ ਗਿਣਤੀ ਵਿੱਚ ਲੋਕ ਇੱਥੇ ਆਉਣਗੇ। ਔਰ ਪੰਡਾਲ ਤੁਸੀਂ ਦੇਖ ਸਕਦੇ, ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ, ਪੰਡਾਲ ਵਾਟਰਪ੍ਰੂਫ ਪੰਡਾਲ ਬਣਾਇਆ ਜਾ ਰਿਹਾ, ਜਿਹਦੇ ਕਰਕੇ ਪ੍ਰਬੰਧ ਜਿਹੜੇ ਲਗਾਤਾਰ ਜਾਰੀ ਨੇ। ਔਰ ਕੱਲ ਇੱਥੇ ਜਿਹੜੀ ਰੈਲੀ ਹੋਏਗੀ ਔਰ ਵਾਟਰਪ੍ਰੂਫ ਜਿਹੜਾ ਬਣਾਇਆ ਜਾ ਰਿਹਾ, ਇਹ ਵਾਟਰਪ੍ਰੂਫ ਕਨਾਤ ਲਗਾਈ ਜਾ ਰਹੀ ਆ, ਉਹ ਵਾਟਰਪ੍ਰੂਫ ਵਾਸਤੇ ਟੈਂਟ ਜਿਹੜਾ ਵਾਟਰਪ੍ਰੂਫ ਇੱਥੇ ਲਾਇਆ ਜਾ ਰਿਹਾ। ਔਰ ਤੁਸੀਂ ਦੇਖੋ, ਸਿਕਿਉਰਿਟੀ ਪਰਪਸ ਵਾਸਤੇ ਵੀ ਇੱਥੇ ਜਿਹੜੀ ਲਗਾਤਾਰ ਅਧਿਕਾਰੀਆਂ ਵੱਲੋਂ ਮੀਟਿੰਗਾਂ ਵਗੈਰਾ ਕੀਤੀਆਂ ਜਾ ਰਹੀਆਂ ਨੇ ਔਰ ਸਟੇਜ ਜਿਹੜੀ ਆ ਬਣਾਈ ਜਾ ਰਹੀ ਹੈ ਔਰ ਜਿਹੜੇ ਪੁਲਿਸ ਕਰਮਚਾਰੀ ਆ ਉਹਨਾਂ ਵੱਲੋਂ ਇੱਥੇ ਜਿਹੜੀ ਮੀਟਿੰਗਾਂ ਕਰਕੇ ਜਿਹੜੀ ਰੈਲੀ ਸਥਾਨ ਦਾ ਜਾਇਜ਼ਾ ਲਿਆ ਜਾ ਰਿਹਾ ਔਰ ਜਿਹੜੀ ਇੱਥੇ ਲਗਾਤਾਰ ਅਧਿਕਾਰੀ ਆ ਰਹੇ ਨੇ, ਉਹ ਮੀਟਿੰਗਾਂ ਕਰ ਰਹੇ ਨੇ। ਤੁਸੀਂ ਦੇਖ ਸਕਦੇ, ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਪਿੱਛੇ ਜਿਹੜੇ ਅਧਿਕਾਰੀ ਨੇ, ਜਿਹੜੇ ਪੁਲਿਸ ਅਧਿਕਾਰੀ ਨੇ, ਉਹ ਵੀ ਇੱਥੇ ਆਏ ਨੇ ਔਰ ਮੀਟਿੰਗਾਂ ਕਰ ਰਹੇ ਔਰ ਕੱਲ ਵਾਲੀ ਰੈਲੀ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ, ਕਿਉਂਕਿ ਕੱਲ ਰੈਲੀ ਵਾਸਤੇ ਇਹਦੇ ਭਾਰੀ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਵੱਡੀ ਗਿਣਤੀ ਵਿੱਚ ਫੋਰਸ ਲਗਾਈ ਗਈ ਹੈ, ਸਿਵਲ ਅਧਿਕਾਰੀ ਲਗਾਏ ਗਏ ਨੇ ਔਰ ਹੋਰ ਹਰ ਤਰ੍ਹਾਂ ਦਾ ਜਿਹੜਾ ਅਧਿਕਾਰੀ ਆ ਆਪਣੇ ਜਿਹੜੇ ਇੱਥੇ ਪ੍ਰਬੰਧ ਕਰ ਰਹੇ ਨੇ। ਔਰ ਜਿਹੜੀ ਤੁਸੀਂ ਦੇਖ ਸਕਦੇ ਵੀ ਜਿਸ ਸਟੇਜ ਤੋਂ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਜਿਸ ਸਟੇਜ ਦੇ ਇੱਥੇ ਇੱਕ ਸੰਬੋਧਨ ਕਰਨਾ ਆ, ਉਹ ਸਟੇਜ ਵੀ ਪੂਰੀ ਤਰ੍ਹਾਂ ਤਿਆਰ ਕੀਤੀ ਜਾ ਰਹੀ ਆ। ਦੇਖੋ, ਸਟੇਜ ਜਿਹੜੀ ਆ ਪੂਰੀ ਤਰ੍ਹਾਂ ਤਿਆਰ ਕੀਤੀ ਜਾ ਰਹੀ ਹੈ, ਵੱਡੀ ਗਿਣਤੀ ਵਿੱਚ ਵਰਕਰ ਲੱਗੇ ਨੇ, ਲੋਕ ਲੱਗੇ ਨੇ ਔਰ ਇੱਥੇ ਜਿਹੜੀ ਸਟੇਜ ਦੀ ਤਿਆਰੀ ਕੀਤੀ ਜਾ ਰਹੀ ਹੈ। ਔਰ ਬੀਜੇਪੀ ਦੇ ਅਲੱਗ-ਅਲੱਗ ਜਿਹੜੇ ਲੋਕ ਨੇ, ਲੀਡਰ ਨੇ, ਵੱਡੇ ਤੋਂ ਲੈ ਕੇ ਛੋਟੇ ਲੀਡਰ ਨੇ, ਇੱਥੇ ਆ ਰਹੇ ਨੇ ਔਰ ਇਹ ਜਿਹੜੀ ਰੈਲੀ ਦੇ ਸਥਾਨ ਦਾ ਜਾਇਜ਼ਾ ਲੈ ਰਹੇ ਨੇ ਔਰ ਜਿਹੜੇ ਪ੍ਰਬੰਧ ਵੱਲੋਂ ਜਿਹੜੀ ਆ ਉਹ ਦੇਖ ਰਹੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਪ੍ਰਬੰਧਾਂ 'ਚ ਕਮੀ ਨਾ ਰਹਿ ਜਾਵੇ। ਉਹ ਕਮੀ ਦੇਖਣ ਵਾਸਤੇ ਵੀ ਜਿਹੜੇ ਬੀਜੇਪੀ ਲੀਡਰ ਆ ਰਹੇ ਨੇ ਔਰ ਹਰ ਤਰ੍ਹਾਂ ਦੇ ਪ੍ਰਬੰਧ ਇੱਥੇ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਵੱਡੀ ਗਿਣਤੀ ਵਿੱਚ ਇੱਥੇ ਜਿਹੜੇ ਲੋਕ ਪਹੁੰਚੇ ਨੇ, ਫੋਰਸ ਪਹੁੰਚੀ ਆ ਔਰ ਜਿਹੜੇ ਹਰ ਤਰ੍ਹਾਂ ਦਾ ਪ੍ਰਬੰਧ ਲੋਕਾਂ ਦੇ ਆਉਣ ਜਾਣ ਵਾਸਤੇ ਜਿਹੜੇ ਇੱਥੇ ਪਾਣੀ ਦੇ ਪ੍ਰਬੰਧ ਵੀ ਕੀਤੇ ਜਾ ਰਹੇ ਆ ਔਰ ਜੋ ਉਹਨਾਂ ਦਾ ਕਹਿਣਾ ਵੀ ਲੰਗਰ ਆਦਿ ਦਾ ਇੰਤਜ਼ਾਮ ਵੀ ਕੀਤਾ ਜਾਏਗਾ ਔਰ ਜਿਹੜੇ ਰਸਤੇ ਵਗੈਰਾ ਲਗਾਤਾਰ ਬਣਾਏ ਜਾ ਰਹੇ ਨੇ। ਔਰ ਜਿਹੜਾ ਲੱਗਦਾ ਵੀ ਇਹ ਜਿਹੜੇ ਰੈਲੀ ਜਿਹੜੀ ਵੱਡੀ ਰੈਲੀ ਹੋਏਗੀ, ਜੋ ਬੀਜੇਪੀ ਦੇ ਲੀਡਰਾਂ ਦਾ ਕਹਿਣਾ ਵੀ ਇਹ ਜਿਹੜੀ ਰੈਲੀ ਆ ਵੱਡੀ ਗਿਣਤੀ 'ਚ ਹੋਏਗੀ ਔਰ ਵੱਡੇ ਲੱਖਾਂ ਦੀ ਗਿਣਤੀ ਉੱਥੇ ਲੋਕ ਆਉਣਗੇ ਔਰ ਬੀਜੇਪੀ ਵੱਲੋਂ ਇੱਥੇ ਰੈਲੀ ਦੇ ਪ੍ਰਬੰਧ ਕੀਤੇ ਜਾ ਰਹੇ ਨੇ। Punjab Tak ਲਈ ਦੀਨਨਗਰ ਤੋਂ ਬਿਸ਼ੰਬਰ ਬਿੱਟੂ।